ਸਦਾ ਸਦਾ ਜਪੀ ਤੇਰਾ ਨਾਮ, ਸਦਾ ਸਦਾ ਜਪੀ ਤੇਰਾ ਨਾਮ, ਸਦਾ ਸਦਾ ਜਪੀ ਤੇਰਾ ਨਾਮ, ਸਦਾ ਸਦਾ ਜਪੀ ਤੇਰਾ ਨਾਮ। ਸਤਿਗੁਰ ਪਾਏ ਕੈ, ਸਤਿਗੁਰ ਪਾਏ ਕੈ, ਸਤਿਗੁਰ ਪਾਏ ਕੈ, ਸਤਿਗੁਰ ਪਾਏ ਕੈ।
ਨਿੰਮਾ ਜੀ, ਨਗਰ ਕੀਰਤਨ ਕੱਢਿਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਨਗਰ ਕੀਰਤਨ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਮੂਹ ਸੰਗਤਾਂ ਖੰਨਾ ਸ਼ਹਿਰ ਦੀਆਂ ਨਗਰ ਕੀਰਤਨ ਦੇ ਵਿੱਚ ਰਸਮਈ ਕੀਰਤਨ ਕਰਦੇ ਹੋਏ ਅੱਗੇ ਵਧ ਰਹੀਆਂ ਨੇ। ਅਸੀਂ ਆਪਣੇ ਆਪ ਨੂੰ ਵੱਡ ਭਾਗਾ ਸਮਝਦੇ ਹਾਂ। ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਨੂੰ ਹੁਕਮ ਹੋਇਆ ਵਾਹਿਗੁਰੂ ਜੀ ਵੱਲੋਂ ਝਾੜੂ ਦੀ ਸੇਵਾ ਨਿਭਾਉਣ ਦਾ, ਤੇ ਗੁਰੂ ਮਹਾਰਾਜ ਦੇ ਅੱਗੇ ਅੱਗੇ ਸਾਡੀ ਸਾਰੀ ਟੀਮ ਔਰ ਬੀਬੀਆਂ ਨਾਲ ਨੇ, ਤੇ ਅਸੀਂ ਆਪਣੇ ਆਪ ਨੂੰ ਵੱਡ ਭਾਗਾ ਸਮਝਦੇ ਹਾਂ। ਝਾੜੂ ਦੀ ਸੇਵਾ ਮਿਲੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਨਗਰ ਕੀਰਤਨ ਕੱਢਿਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਸਭ ਤੋਂ ਪਹਿਲਾਂ ਸਮੁੱਚੇ ਜਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸਿੱਖ ਇਤਿਹਾਸ ਬਹੁਤ ਵੱਡਮੁੱਲਾ ਇਤਿਹਾਸ ਹੈ। ਸਮੇਂ-ਸਮੇਂ ਤੇ ਅਜਿਹੇ ਉਪਰਾਲੇ ਹੋਣੇ ਬਹੁਤ ਜ਼ਿਆਦਾ ਜ਼ਰੂਰੀ ਹਨ, ਤਾਂ ਜੋ ਜਿਹੜੇ ਲੋਕ ਇੱਧਰ ਉੱਧਰ ਭਟਕ ਜਾਂਦੇ ਨੇ, ਉਹਨਾਂ ਨੂੰ ਸਿੱਖੀ ਸਿਧਾਂਤਾਂ ਦਾ ਪਤਾ ਲੱਗੇ। ਅਜਿਹੇ ਨਗਰ ਕੀਰਤਨ ਸਾਨੂੰ ਇੱਕ ਸੇਧ ਦਿੰਦੇ ਨੇ ਵੀ ਇਹ ਨਗਰ ਕੀਰਤਨ ਕਿਉਂ ਕੱਢੇ ਜਾ ਰਹੇ ਨੇ। ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਨੇ ਤੱਤੀ ਤਵੀ ਉੱਤੇ ਬੈਠ ਕੇ ਆਪਣਾ, ਕਹਿ ਲਓ, ਸਮਝ ਲਓ ਵੀ ਧਰਮ ਨਹੀਂ ਛੱਡਿਆ। ਅੱਜ ਲੋਕ ਕੁਝ ਕੁ ਪੈਸਿਆਂ ਲਈ ਆਪਣਾ ਧਰਮ ਛੱਡ ਜਾਂਦੇ ਨੇ। ਇਹ ਅਜਿਹਾ ਜਿਹੜਾ ਸਿੱਖ ਧਰਮ ਨੂੰ ਅਜਿਹਾ ਮਾਣ ਮਹਿਸੂਸ ਹੋਇਆ ਆ ਕਿ ਵੱਧ ਤੋਂ ਵੱਧ ਲੋਕ ਇਸ ਧਰਮ ਦੇ ਨਾਲ ਜੁੜਨ ਤੇ ਭਾਣੇ ਦੇ ਵਿੱਚ ਰਹਿਣ। ਗੁਰੂ ਸਾਹਿਬ ਨੇ ਇਹੀ ਕਿਹਾ ਆ, "ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ।" ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਿੰਘ ਸਭਾ ਇਹ ਨਗਰ ਕੀਰਤਨ ਸ਼ੁਰੂ ਹੋਇਆ ਹੈ। ਤੋ ਹੁਣ ਇਹ ਸਾਰੀਆਂ ਹੀ ਰੂਟਾਂ, ਜੋ ਵੀ ਤੈਅ ਰੂਟ ਹੈ, ਉਹ ਤੋਂ ਹੁੰਦੇ ਹੋਏ ਕ੍ਰਿਸ਼ਨਾ ਨਗਰ ਗੁਰਦੁਆਰਾ ਸ੍ਰੀ ਗੁਰੂ ਅੰਗਦ ਦੇਵ ਜੀ ਜਾ ਕੇ ਸਮਾਪਤੀ ਹੋਏਗੀ। ਉੱਥੋਂ ਫਿਰ ਬਾਕੀ ਸੰਗਤਾਂ ਨੇ ਆਪਣੇ ਆਪਣੇ ਘਰਾਂ ਨੂੰ ਚਾਲੇ ਪਾਉਣੇ ਨੇ। ਬਹੁਤ ਹੀ ਸਹਿਯੋਗ ਦਿੱਤਾ ਹੈ ਸੰਗਤ ਨੇ, ਬੜੇ ਹੁੰਮ ਹੁਮਾ ਕੇ, ਜੋ ਕਿ ਸ਼ਰਧਾ ਨਾਲ ਇਸ ਨਗਰ ਕੀਰਤਨ ਨਾਲ ਜੁੜ ਕੇ ਤੇ ਵੱਧ ਤੋਂ ਵੱਧ ਸੰਗਤ ਵਿੱਚ ਆਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਾ, ਆ ਗਿਆ। ਪਹਿਲਾਂ ਸ਼ੋਟ ਲੈਣਾ, ਪਹਿਲਾਂ ਸ਼ੋਟ ਲੈਣਾ। ਅੱਜ ਤੇਰੀ ਬਾਈਕ। ਲੈ ਬਾਈਕ ਲੈ।
ਕੁੱਤਿਆਂ ਤਿਆਗੀ ਲੋਕਾਂ ਰੀਤ, ਕੁੱਤਿਆਂ ਤਿਆਗੀ ਲੋਕਾਂ ਰੀਤ।
ਆ ਜਾ ਬਾਈਕ ਵੀ ਬਾਬਾ ਜੀ। ਅੱਜ ਨਗਰ ਕੀਰਤਨ ਨਿਕਲ ਰਿਹਾ। ਸਾਡੇ ਨਾਲ ਜੁੜੇ ਹੈੱਡ ਗ੍ਰੰਥੀ ਗੁਰਦੁਆਰਾ ਸਿੰਘ ਸਭਾ ਦੇ ਭਾਈ ਅਵਤਾਰ ਸਿੰਘ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦ ਡੁੱਲਦਾ ਖੂਨ ਸ਼ਹੀਦਾਂ ਤਕਦੀਰ ਬਦਲਦੀ ਕੌਮਾਂ ਦੀ, ਲੰਬੀਆਂ ਨੂੰ ਠੋਕਰ ਦਿੰਦੇ ਜਾ, ਤਸਵੀਰ ਬਦਲਦੀ ਕੌਮਾਂ ਦੀ।
ਕਿਤੋਂ ਸਾਊਂਡ ਬੰਦ ਕਰਾ ਕੇ।
ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਸ਼ਹੀਦੀ ਦਿਹਾੜੇ ਦੇ ਸੰਬੰਧ ਅੰਦਰ ਗੁਰਦੁਆਰਾ ਸਿੰਘ ਸਭਾ ਖੰਨਾ ਦੀ ਸਮੂਹ ਸੰਗਤ ਵੱਲੋਂ ਹਰ ਸਾਲ ਮਹਾਨਗਰ ਕੀਰਤਨ ਆਰੰਭ ਹੁੰਦੇ ਹਨ। ਉਸੇ ਲੜੀ ਤਹਿਤ ਅੱਜ ਮਹਾਨਗਰ ਕੀਰਤਨ ਆਰੰਭ ਹੋਏ ਨੇ, ਜਿਹਦੇ ਵਿੱਚ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਇਸਤਰੀ ਸਤਸੰਗ ਸਭਾਵਾਂ ਔਰ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੀ ਸੰਗਤਾਂ ਨੇ ਬਿਨਾਂ ਰਲ ਕੇ ਸੰਗਤ ਰੂਪ ਦੇ ਵਿੱਚ ਸੁਖਮਨੀ ਸਾਹਿਬ ਦੇ ਪਾਠ ਕੀਤੇ, ਗੁਰਬਾਣੀ ਕੀਰਤਨ ਹੋਏ। ਸਰਬੱਤ ਦੇ ਭਲੇ ਦੀ ਅਰਦਾਸ ਤੋਂ ਬਾਅਦ ਇਹ ਮਹਾਨਗਰ ਕੀਰਤਨ ਆਰੰਭ ਹੋਏ ਨੇ, ਜਿਹਦੇ ਵਿੱਚ ਸਮੂਹ ਖੰਨਾ ਸ਼ਹਿਰ ਦੀ ਸੰਗਤ ਨੇ ਵੱਧ ਚੜ੍ਹ ਕੇ ਹਾਜ਼ਰੀਆਂ ਭਰੀਆਂ ਨੇ। ਅਸੀਂ ਅਰਦਾਸ ਕਰਦੇ ਹਾਂ ਮਾਲਕ ਦੇ ਚਰਨਾਂ ਦੇ ਵਿੱਚ, ਸੰਗਤਾਂ ਦੀ ਕੀਤੀ ਹੋਈ ਸੇਵਾ ਮਾਲਕ ਆਪਣੇ ਥਾਈਂ ਦਰ ਪ੍ਰਵਾਨ ਕਰਨ, ਅੱਗੇ ਤੋਂ ਵੱਧ ਚੜ੍ਹ ਕੇ ਗੁਰੂ ਪਾਤਸ਼ਾਹ ਦੀ ਸੇਵਾ ਕਰਨ ਦੀ ਬਲ ਬੁੱਧੀ ਸਮਰੱਥਾ ਬਖਸ਼ਿਸ਼ ਕਰਨ। ਅਸੀਂ ਜਿਨ੍ਹਾਂ ਮਹਾਨ ਸ਼ਹੀਦਾਂ ਦੇ ਸ਼ਹੀਦੀ ਦਿਹਾੜੇ ਮਨਾ ਰਹੇ ਹਾਂ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦਾ ਯਤਨ ਕਰੀਏ। जिनके दिन मनाते हो उनकी बात भी जानो, जिनके दिन मनाते हो उनकी बात भी मानो। ਤਾਂ ਸਾਡੇ ਤੇ ਮਨਾਏ ਹੋਏ ਦਿਹਾੜੇ ਜਿਹੜੇ ਨੇ, ਉਹ ਸਫਲੇ।
ਹੋਣਗੇ। ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾਡੇ ਨਾਲ ਹੋਰ ਵੀ ਸੰਗਤ ਜੁੜੀ ਹੈ, ਕੀ ਕਹਿਣਾ ਚਾਹੋਗੇ ਨਗਰ ਕੀਰਤਨ ਬਾਰੇ?
ਨਗਰ ਕੀਰਤਨ ਬਹੁਤ ਵਧੀਆ ਨਿਕਲ ਰਿਹਾ ਹੈ ਔਰ ਹਰ ਸਾਲ ਐਵੇਂ ਨਿਕਲਣਾ ਚਾਹੀਦਾ। ਸਿੰਘ ਸਭਾ ਗੁਰਦੁਆਰੇ ਤੋਂ ਪ੍ਰਧਾਨ ਚਾਹੇ ਜੋ ਵੀ ਹੋਣ, ਪਰ ਐਵੇਂ ਨਿਕਲਣਾ ਚਾਹੀਦਾ।
ਸਾਡੇ ਨਾਲ ਜੁੜੇ ਨੇ ਗੁਰਪ੍ਰੀਤ ਸਿੰਘ ਸੇਠੀ ਜੀ, ਉਹ ਵੀ ਦੱਸਣਾ ਚਾਹੁੰਦੇ ਨਗਰ ਕੀਰਤਨ ਬਾਰੇ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੀ ਹੈ ਕਿ ਗੁਰੂ ਸਾਹਿਬਾਨ ਆਪਣੇ ਪੰਜਵੇਂ ਗੁਰੂ ਸ਼ਹੀਦ ਅਮਰ ਸ਼ਹੀਦ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਸਮਾਗਮ ਦੌਰਾਨ ਗੁਰੂ ਘਰ ਸਿੰਘ ਸਭਾ ਤੋਂ ਮਹਾਨ ਨਗਰ ਕੀਰਤਨ ਕੱਢਿਆ ਗਿਆ ਹੈ। ਸੰਗਤਾਂ ਦੇ ਵਿੱਚ ਸ਼ਰਧਾ ਬਹੁਤ ਜ਼ਿਆਦਾ ਹੈ। ਇਹਨਾਂ 40 ਦਿਨ ਦੇ ਸੁਖਮਨੀ ਸਾਹਿਬ ਦੇ ਗੁਰੂ ਘਰ ਸਿੰਘ ਸਭਾ ਪਾਠ ਵੀ ਹੋਏ। ਤੁਸੀਂ ਜਿਵੇਂ ਦੇਖ ਰਹੇ ਹੋ, ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਸ਼ਰਧਾ ਦਾ ਮਾਹੌਲ ਹੈ।
ਇਹ ਸਨ ਸੰਗਤ ਜੀ। ਸਾਡੇ ਨਾਲ ਜੁੜੇ ਟ੍ਰੈਫਿਕ ਦੀ ਜੋ ਸੇਵਾ ਕਰ ਰਹੇ ਨੇ ਜਸਪਾਲ ਸਿੰਘ, ਉਹ ਕਿਵੇਂ ਤੁਸੀਂ ਨਗਰ ਕੀਰਤਨ ਟ੍ਰੈਫਿਕ ਕਰ ਰਹੇ ਹੋ?
ਸਰ, ਅਸੀਂ ਸਾਰੀ ਆਪਣੀ ਜੋ ਸੰਗਤ ਹੈ, ਇਹਨੂੰ ਪਿਆਰ ਨਾਲ ਲੰਘਾ ਕੇ ਆਪਣਾ ਸਾਰਾ ਖੰਨਾ ਕੰਟਰੋਲ ਕਰ ਰਹੇ ਹਾਂ ਔਰ ਖੰਨੇ ਦੇ ਆਉਣ ਵਾਲੇ ਸੰਗਤਾਂ ਨੂੰ ਬਹੁਤ ਬਹੁਤ ਮਿਹਰਬਾਨੀ।
ਸਾਡੇ ਨਾਲ ਜੁੜੇ ਆ ਗੁਰਦੁਆਰਾ ਸਾਹਿਬ ਦੇ ਜਨਰਲ ਸਕੱਤਰ, ਉਹ ਵੀ ਕੀ ਨਗਰ ਕੀਰਤਨ ਬਾਰੇ ਕਹਿਣਾ ਚਾਹੁੰਦੇ?
ਸਾਹਿਬ ਜੀ ਦੇ ਗੁਰਪੁਰਬ ਤੇ ਬਹੁਤ ਸੰਗਤਾਂ ਨੇ ਉਤਸ਼ਾਹ ਹੁੰਦਾ ਆ, ਬਹੁਤ ਜੋਸ਼ ਨਾਲ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ ਔਰ ਬਹੁਤ ਹੀ ਸੰਗਤਾਂ ਨੂੰ ਉਤਸ਼ਾਹ ਹੈ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਤੁਸੀਂ ਦੇਖਿਆ ਨਗਰ ਕੀਰਤਨ ਸ਼ਹੀਦੀ ਗੁਰਪੁਰਬ, ਸੰਗਤਾਂ ਕਿਵੇਂ ਝਾੜੂ ਮਾਰ ਕੇ, ਜਲ ਛਕ ਕੇ ਸੇਵਾ ਕਰੇ, ਨਾਲ ਲੰਗਰ। ਤੁਸੀਂ ਦੇਖੋ ਮੇਰੇ ਪਿੱਛੇ ਲੰਗਰ ਦੀ ਸੇਵਾ ਲੱਗੀ ਹੋਈ ਹੈ, ਚੌਲਾਂ ਦੇ ਲੰਗਰ, ਠੰਡੇ ਮਿੱਠੇ ਜਲ ਦੇ ਲੰਗਰ ਦੀ ਸੇਵਾ ਵੀ ਚੱਲ ਰਹੀ ਹੈ। ਆਓ ਦਿਖਾਈਏ।
ਸਦਾ ਸਦਾ ਜਪੀ ਤੇਰਾ ਨਾਮ, ਸਦਾ ਸਦਾ ਜਪੀ ਤੇਰਾ ਨਾਮ, ਸਦਾ ਸਦਾ ਜਪੀ ਤੇਰਾ ਨਾਮ, ਸਦਾ ਸਦਾ ਜਪੀ ਤੇਰਾ ਨਾਮ। ਸਤਿਗੁਰ ਪਾਏ ਪੈ, ਸਤਿਗੁਰ ਪਾਏ ਪੈ, ਸਤਿਗੁਰ ਪਾਏ ਕੈ, ਸਤਿਗੁਰ ਪਾਏ ਕੈ। ਪੈਰੀ ਪੈ, ਪੈਰੀ ਪੈ, ਪੈਰੀ ਪੈ, ਬਹੁਤ ਮਨਾਈ। ਪੈਰੀ ਪੈ, ਪੈਰੀ ਪੈ, ਪੈਰੀ ਪੈ, ਬਹੁਤ ਮਨਾਈ। ਪੈਰੀ ਪੈ, ਪੈਰੀ ਪੈ, ਪੈਰੀ ਪੈ, ਬਹੁਤ ਮਨਾਈ। ਪੈਰੀ ਪੈ।
ਬੋਲੇ।